Welcome ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel ਤੇ। ਉਮੀਦ ਕਰਦੀ ਹਾਂ ਤੁਸੀਂ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਬਹੁਤ ਹੀ ਵਧੀਆ ਤੇ ਨਵੇਂ ਤਰੀਕੇ ਨਾਲ ਆਪਾਂ ਗੋਭੀ ਦੀ ਰੈਸਪੀ ਬਣਾਵਾਂਗੇ, ਜੋ ਬਹੁਤ ਹੀ ਵਧੀਆ ਇੱਕਦਮ ਖਿਲੀ ਖਿਲੀ ਤੇ ਖੜੀ ਖੜੀ ਜੀ ਵਧੀਆ ਜੀ ਟੇਸਟੀ ਜੀ ਆਪਣੀ ਸਬਜ਼ੀ ਬਣੂਗੀ, ਇੱਕਦਮ ਮਸਾਲੇਦਾਰ ਵੀ ਹੋਊਗੀ। ਤੇ ਇੱਧਰ ਆਪਾਂ ਬਿਲਕੁਲ ਛੋਟੇ ਛੋਟੇ ਫਰੈਸ਼ ਗੋਭੀ ਦੇ 3 ਫੁੱਲ ਲੈ ਲਏ ਸੀਗੇ ਤੇ ਬਹੁਤ ਹੀ ਵਧੀਆ ਤਾਜ਼ੀ ਆਪਣੀ ਗੋਭੀ ਸੀਗੀ, ਤੁਸੀਂ ਦੇਖ ਸਕਦੇ ਹੋ। ਤੇ ਨਿੱਕੇ ਨਿੱਕੇ ਫੁੱਲ ਬਹੁਤ ਜ਼ਿਆਦਾ ਸੋਹਣੇ ਸੀਗੇ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ ਇਸ ਤੋਂ ਪਹਿਲਾਂ, ਤੇ ਹੁਣ ਇਹਦੇ ਆਪਾਂ ਜਿਹੜੇ ਕੱਚੇ ਕੱਚੇ ਡੰਡਲ ਜੇ ਸਾਰੇ ਉਤਾਰ ਦਾਂਗੇ। ਤੇ ਨਾਲ ਹੀ ਗਾਇਜ਼ ਇੱਕ ਗੱਲ ਦਾ ਧਿਆਨ ਵੀ ਰੱਖਣਾ, ਬਰਸਾਤਾਂ ਦਾ ਮੌਸਮ ਹੈਗਾ ਤਾਂ ਗੋਭੀ ਨੂੰ ਬਣਾਉਣ ਲੱਗਿਆ ਬੜੀ ਬਰੀਕੀ ਨਾਲ ਚੰਗੀ ਤਰ੍ਹਾਂ ਚੈੱਕ ਕਰਨਾ ਤਾਂ ਕਿ ਇਹਦੇ ਵਿੱਚ ਕੋਈ ਸੁੰਡੀ ਨਾ ਹੋਵੇ, ਕੀੜੇ ਵਗੈਰਾ ਨਾ ਹੋਣ। ਤੇ ਇੱਧਰ ਆਪਾਂ ਸਾਰੇ ਛੋਟੇ ਛੋਟੇ ਫੁੱਲ ਜੇ ਅਲੱਗ ਕਰ ਦਾਂਗੇ ਗੋਭੀ ਦੇ। ਤੇ ਬਹੁਤ ਹੀ ਵਧੀਆ ਇੱਕਦਮ ਕੱਚੀ ਕੱਚੀ ਤੇ ਫਰੈਸ਼ ਗੋਭੀ ਸੀ ਆਪਣੀ। ਤੇ ਹੁਣ ਆਪਾਂ ਨਾਲੇ ਸਾਰਾ ਇਹ ਵੀ ਚੈੱਕ ਕਰਾਂਗੇ ਕਿ ਵਿੱਚ ਕੋਈ ਸੁੰਡੀ ਜਾਂ ਕੋਈ ਕੀੜਾ ਵਗੈਰਾ ਨਾ ਹੋਵੇ, ਤੇ ਬੜੇ ਧਿਆਨ ਨਾਲ ਦੇਖਣਾ ਕਿਉਂਕਿ ਇਸ ਬਰਸਾਤਾਂ ਦੇ ਮੌਸਮ ਵਿੱਚ ਤਾਂ ਇਹ ਆਮ ਹੀ ਹੁੰਦੇ ਆ। ਤੇ ਪੀਸ ਵੀ ਆਪਾਂ ਛੋਟੇ ਛੋਟੇ ਕੀਤੇ, ਜ਼ਿਆਦਾ ਵੱਡੇ ਪੀਸ ਨਹੀਂ ਕਰਨੇ। ਤੇ ਗੋਭੀ ਆਪਣੀ ਸਾਰੀ ਕੱਟ ਕੇ ਤਿਆਰ ਹੋ ਗਈ ਆ, ਤੁਸੀਂ ਦੇਖ ਸਕਦੇ ਹੋ। ਤੇ ਪੀਸ ਵੀ ਆਪਾਂ ਬਿਲਕੁਲ ਛੋਟੇ ਜਿਹੇ ਰੱਖਿਆ, ਜ਼ਿਆਦਾ ਵੱਡੇ ਨਹੀਂ ਰੱਖੇ, ਮੀਡੀਅਮ ਜਿਹੇ। ਤੇ ਸਾਰੀ ਆਪਾਂ ਸਬਜ਼ੀ ਨੂੰ ਚੈੱਕ ਵੀ ਕਰ ਲਿਆ ਸੀਗਾ, ਕੋਈ ਵੀ ਸੁੰਡੀ ਨਹੀਂ ਸੀ, ਬਿਲਕੁਲ ਸਾਫ਼ ਸੀ ਤੇ ਤਾਜ਼ੀ ਸੀ ਆਪਣੀ ਸਬਜ਼ੀ। ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਇੱਧਰ ਆਪਾਂ ਚੰਗੀ ਤਰ੍ਹਾਂ ਪਾਣੀ ਨੂੰ ਉਬਾਲ ਕੇ ਗਰਮ ਕਰ ਲਿਆ ਸੀਗਾ, ਤੇ ਇਸ ਤੋਂ ਬਾਅਦ ਗੈਸ ਬੰਦ ਕਰਕੇ ਤੇ ਇਹਦੇ ਵਿੱਚ ਆਪਾਂ ਗੋਭੀ ਪਾ ਦਾਂਗੇ। ਤੇ ਇਹਨੂੰ ਆਪਾਂ 1-2 ਮਿੰਟ ਲਈ ਹਿਲਾਵਾਂਗੇ ਤੇ ਗੋਭੀ ਨੂੰ ਆਪਾਂ 5 ਤੋਂ 7 ਮਿੰਟ ਲਈ ਇੱਦਾਂ ਹੀ ਰੱਖ ਦਾਂਗੇ ਤਾਂ ਕਿ ਜਿਹੜੀ ਆਪਣੀ ਗੋਭੀ ਚੰਗੀ ਤਰ੍ਹਾਂ ਸੌਫਟ ਹੋ ਜੇ। ਇਸ ਤੋਂ ਪਹਿਲਾਂ ਗਾਇਜ਼ ਆਪਾਂ ਇਹਨੂੰ 3-4 ਵਾਰੀ ਸਾਫ਼ ਪਾਣੀ 'ਚ ਧੋ ਲਿਆ ਸੀ ਗੋਭੀ ਨੂੰ, ਤੇ ਇਸ ਤੋਂ ਬਾਅਦ ਹੀ ਆਪਾਂ ਇਹਨੂੰ ਗਰਮ ਪਾਣੀ ਵਿੱਚ ਪਾਇਆ ਸੀਗਾ। ਤੇ ਹੁਣ ਗੋਭੀ ਆਪਣੀ ਥੋੜ੍ਹੀ ਸੌਫਟ ਹੋ ਗਈ ਸੀਗੀ ਤੇ ਬਣਨ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਬਣੂਗੀ ਬਣਾਉਣ ਵਿੱਚ। ਤੇ ਇੱਧਰ ਆਪਣਾ ਸਰ੍ਹੋਂ ਦਾ ਤੇਲ ਗਰਮ ਹੋ ਗਿਆ ਸੀ, ਇਹਦੇ ਵਿੱਚ ਆਪਾਂ ਜੀਰੇ ਦਾ ਤੜਕਾ ਲਗਾਵਾਂਗੇ ਤੇ ਨਾਲ ਇਹਦੇ ਆਪਾਂ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਪਾਵਾਂਗੇ। ਇਸ ਤੋਂ ਬਾਅਦ ਲਸਣ ਤੇ ਅਦਰਕ ਬਰੀਕ ਕੱਟਿਆ ਹੋਇਆ ਪਾਵਾਂਗੇ ਤੇ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਇਦਾਂ ਹੀ ਪਕਾਵਾਂਗੇ 1 ਮਿੰਟ ਲਈ। ਇਸ ਤੋਂ ਬਾਅਦ ਬਰੀਕ ਕੱਟੇ ਹੋਏ ਪਿਆਜ਼ ਪਾਵਾਂਗੇ, ਇਹਨੂੰ ਵੀ ਆਪਾਂ ਮੀਡੀਅਮ ਫਲੇਮ ਤੇ ਇਦਾਂ ਹੀ ਪਕਾਵਾਂਗੇ ਥੋੜ੍ਹਾ ਜਿਹਾ ਕਲਰ ਚੇਂਜ ਹੋਣ ਤੱਕ। ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਗਾਇਸ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ। ਇੱਕ ਟਮਾਟਰ ਵੀ ਆਪਾਂ ਐਡ ਕਰ ਲਿਆ। ਤੇ ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਰੈਸਪੀਜ਼ ਕਿੱਦਾਂ ਦੀਆਂ ਲੱਗਦੀਆਂ। ਵੀਡੀਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਗਾਇਜ਼। ਤੇ ਇੱਧਰ ਆਪਣਾ ਮਸਾਲਾ ਮੀਡੀਅਮ ਫਲੇਮ ਤੇ ਬਣ ਰਿਹਾ ਤੇ ਹੁਣ ਇਹਦੇ ਵਿੱਚ ਆਪਾਂ ਸੁੱਕੇ ਮਸਾਲੇ ਐਡ ਕਰਾਂਗੇ, ਜਿਹਦੇ ਵਿੱਚ ਨਮਕ ਸਵਾਦ ਅਨੁਸਾਰ, ਹਲਦੀ, ਧਨੀਆ ਪਾਊਡਰ ਤੇ ਲਾਲ ਮਿਰਚਾਂ।
ਸਾਰੇ ਮਸਾਲੇ ਆਪਣੇ ਸਵਾਦ ਅਨੁਸਾਰ ਐਡ ਕਰਾਂਗੇ ਤੇ ਆਪਾਂ ਥੋੜ੍ਹਾ ਜਿਹਾ ਵਿੱਚ ਗਰਮ ਮਸਾਲਾ ਪਾਇਆ ਸੀ ਤੇ ਦੇਗੀ ਮਿਰਚ ਪਾਈ ਸੀ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਬਿਲਕੁਲ ਮੀਡੀਅਮ ਤੋਂ ਹਾਈ ਫਲੇਮ ਤੇ ਹੀ ਕਰਾਂਗੇ, ਬਿਲਕੁਲ ਆਪਾਂ ਸਲੋ ਨਹੀਂ ਰੱਖਣੀ, ਮੀਡੀਅਮ ਜਿਹੀ ਫਲੇਮ ਤੇ ਹੀ ਪਕਾਵਾਂਗੇ। ਤੇ ਇਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰ ਦਾਂਗੇ ਤਾਂ ਜੋ ਥੋੜ੍ਹੀ ਜਿਹੀ ਵਧੀਆ ਗ੍ਰੇਵੀ ਜਿਹੀ ਬਣ ਜਾਏ ਥੋੜ੍ਹਾ ਤੇ ਮਸਾਲਾ ਆਪਣਾ ਵਧੀਆ ਭੁੰਨਿਆ ਜਾਏ। ਤੇ ਤੁਸੀਂ ਕਲਰ ਵੇਖੋ ਮਸਾਲੇ ਦਾ ਕਿੰਨਾ ਵਧੀਆ ਆਇਆ ਹੋਇਆ, ਬਹੁਤ ਹੀ ਵਧੀਆ ਕਲਰ ਆ ਗਿਆ ਹੋਇਆ। ਤੇ ਹੁਣ ਇਹਦੇ ਵਿੱਚ ਜਿਹੜੀ ਆਪਾਂ ਗੋਭੀ ਸੀ ਉਹ ਐਡ ਕਰ ਦਾਂਗੇ। ਤੇ ਹੁਣ ਆਪਾਂ ਗੋਭੀ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਗੋਭੀ ਵੀ ਆਪਣੀ ਬਿਲਕੁਲ ਨਹੀਂ ਘੁਲੂਗੀ ਤੇ ਤੁਸੀਂ ਸਾਰੀ ਰੈਸਪੀ ਜ਼ਰੂਰ ਦੇਖਣਾ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਨੂੰ 1-2 ਮਿੰਟ ਪਕਾਵਾਂਗੇ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਆਲੂ ਐਡ ਕਰ ਦਾਂਗੇ। ਤੁਸੀਂ ਚਾਹੋ ਤਾਂ ਆਲੂ ਸਕਿਪ ਵੀ ਕਰ ਸਕਦੇ ਹੋ, ਪਰ ਆਲੂ ਗੋਭੀ ਦੀ ਜਿਹੜੀ ਟੇਸਟੀ ਰੈਸਪੀ ਆਲੂਆਂ ਨਾਲ ਹੀ ਲੱਗਦੀ ਹੈ ਗੋਭੀ ਦੀ ਰੈਸਪੀ ਵੀ। ਤੇ ਹੁਣ ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਆਲੂ ਵੀ ਪਾ ਕੇ ਮਿਕਸ ਕਰਤੇ ਆ। ਤਾਂ ਗਾਇਜ਼ ਪਲੀਜ਼ ਚੈਨਲ ਨੂੰ ਜ਼ਰੂਰ ਲਾਈਕ ਸ਼ੇਅਰ ਸਬਸਕ੍ਰਾਈਬ ਕਰੋ। ਤੇ ਹੁਣ ਇਹਨੂੰ ਆਪਾਂ ਢੱਕ ਕੇ 2 ਮਿੰਟ ਲਈ ਪਕਾਵਾਂਗੇ ਤੇ ਇਸ ਤੋਂ ਬਾਅਦ ਇਹਨੂੰ ਆਪਾਂ ਫਿਰ ਸਬਜ਼ੀ ਨੂੰ ਸਾਰੀ ਨੂੰ ਮਿਕਸ ਕਰ ਦਾਂਗੇ। ਇਹ ਆਪਾਂ ਹਾਈ ਫਲੇਮ ਤੇ ਹੀ ਹੁਣ ਪਕਾ ਰਹੇ ਹਾਂ ਤੇ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਫਿਰ ਦੁਬਾਰਾ ਢੱਕ ਕੇ ਬਣਾਵਾਂਗੇ। ਤੇ ਇੱਦਾਂ ਆਪਾਂ ਢੱਕ ਕੇ ਇਹਨੂੰ ਉਸ 5-7 ਮਿੰਟ ਬਾਅਦ ਫਿਰ ਦੁਬਾਰਾ ਚੈੱਕ ਕਰਾਂਗੇ ਤੇ ਭਾਫ ਨਾਲ ਆਪਣੀ ਸਬਜ਼ੀ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਗਈ ਹੈ, ਕੋਈ ਵੀ ਕਸਰ ਨਹੀਂ ਹੈ ਸਬਜ਼ੀ ਵਿੱਚ। ਦੇਖੋ ਤੁਸੀਂ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਤੇ ਆਪਣੀ ਗੋਭੀ ਬਿਲਕੁਲ ਵੀ ਨਹੀਂ ਘੁਲੀ ਤੇ ਨਾ ਹੀ ਆਲੂ ਘੁਲੇ। ਇੱਕਦਮ ਆਪਣੀ ਗੋਭੀ ਵੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋ ਗਈ ਹੋਈ ਹੈ। ਦੇਖੋ ਕਲਰ ਵੀ ਕਿੰਨਾ ਵਧੀਆ ਆਇਆ ਤੇ ਗੋਭੀ ਵੀ ਬਿਲਕੁਲ ਉਵੇਂ ਹੀ ਪਈ ਹੈ ਤੇ ਚੰਗੀ ਤਰ੍ਹਾਂ ਬਣ ਵੀ ਗਈ ਹੈ। ਤੇ ਸਬਜ਼ੀ ਆਪਣੀ ਬਣ ਕੇ ਹੋ ਗਈ ਹੈ ਤਿਆਰ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ। ਤੇ ਤੁਸੀਂ ਗੋਭੀ ਦਾ ਫੁੱਲ ਦੇਖੋ ਜਿਵੇਂ ਆਪਾਂ ਕੱਟੇ ਸੀ ਉਵੇਂ ਹੀ ਪਈ ਆ ਤੇ ਘੁਲੀ ਵੀ ਨਹੀਂ ਤੇ ਚੰਗੀ ਤਰ੍ਹਾਂ ਬਣ ਵੀ ਗਈ ਆਪਣੀ ਰੈਸਪੀ। ਤੁਸੀਂ ਇਸ ਨੂੰ ਸਿੰਪਲ ਰੋਟੀ, ਪੂਰੀ, ਪਰਾਂਠਾ ਕਿਸੇ ਨਾਲ ਵੀ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਆਪਣੀ ਰੈਸਪੀ ਬਣ ਕੇ ਤਿਆਰ ਹੋਈ ਹੈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਰੈਸਪੀ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਗਾਇਜ਼ ਤੇ ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ। ਤੁਹਾਡਾ ਧੰਨਵਾਦ ਵੀਡੀਓ ਵੇਖਣ ਲਈ।